ਮੇਰੇ ਵੱਲੋਂ ਸਭ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਮੋਗਾ ਸ਼ਹਿਰ ਦਾ ਨਿਵਾਸੀ ਹੋਣ ਦੇ ਤੌਰ 'ਤੇ ਮੈਂ ਆਪਣੇ ਸ਼ਹਿਰ ਬਾਰੇ ਕੁਝ ਸਤਰਾਂ ਲਿਖੀਆਂ ਹਨ। ਲਓ ਜੀ, ਪੇਸ਼ ਹਨ। ਮੋਗਾ ਸ਼ਹਿਰ ਸਰਦਾਰ ਮੋਗਾ ਸਿੰਘ ਗਿੱਲ ਜੀ ਨੇ ਸਥਾਪਿਤ ਕਰਵਾਇਆ। ਉਹਨਾਂ ਦੇ ਸਪੁੱਤਰਾਂ ਸਰਦਾਰ ਅਜੀਤ ਸਿੰਘ ਅਤੇ ਸਰਦਾਰ ਮਹਿਲਾ ਸਿੰਘ ਨੇ ਵਸਾਇਆ। ਪਹਿਲੀ ਅਨਾਜ ਮੰਡੀ ਉੱਨੀ ਸੌ ਇੱਕ ਵਿੱਚ ਰੇਲਵੇ ਸਟੇਸ਼ਨ ਸਾਹਮਣੇ ਬਣਵਾਈ। ਮੋਗਾ ਲਾਹੌਰ ਯਾਤਰਾ ਲਈ ਗੱਡੀ ਰਾਹੀਂ ਹੋਣ ਲੱਗੀ ਆਵਾਜਾਈ। ਉੱਨੀ ਸੌ ਗਿਆਰਾਂ ਵਿੱਚ ਰੇਲ ਸੁਵਿਧਾ ਦਾ ਹੋਇਆ ਜਦੋਂ ਫੈਲਾਅ, ਉਦੋਂ ਮੋਗਾ ਰੇਲਵੇ ਲਾਈਨ ਦਾ ਹੁੰਦਾ ਸੀ ਆਖਰੀ ਪੜਾਅ। ਚਾਹ ਪੱਤੀ ਦਾ ਵਪਾਰ ਕੇਂਦਰ ਬਣਿਆ ਜਦੋਂ ਮੋਗਾ, ਉਦੋਂ ਕਹਿਣ ਲੱਗੇ ਲੋਕ ਮੋਗਾ ਚਾਹ ਜੋਗਾ। ਇੱਥੋਂ ਚਾਹ ਪੱਤੀ ਖਰੀਦਦੇ ਸਨ ਆਉਣ ਜਾਣ ਵਾਲੇ, ਉਹਨਾਂ ਲਈ ਸੀ ਕੰਮ ਇਹ ਬੜੇ ਨਿਰਾਲੇ। ਨੇੜਿਓਂ ਹੋਰ ਕਿਧਰੋਂ ਮਿਲਦੀ ਨਹੀਂ ਸੀ ਚਾਹ, ਤਾਂਹੀਓ ਤਾਂ ਖਰੀਦਦੇ ਸਨ ਆ ਕੇ ਇਸ ਰਾਹ। ਅੱਖਾਂ ਦੇ ਪ੍ਰਸਿੱਧ ਡਾਕਟਰ ਮਥੁਰਾ ਦਾਸ ਜੀ ਇੱਥੋਂ ਦੇ ਜਾਏ। ਦੇਵ ਸਮਾਜ ਸਕੂਲ, ਆਰੀਆ ਸਕੂਲ ਅਤੇ ਡੀਐਮ ਕਾਲਜ ਉਹਨਾਂ ਬਣਵਾਏ। ਅੰਗਰੇਜ਼ਾਂ ਦੀ ਉਪਾਧੀ ਲੈਣ ਤੋਂ ਕੀਤਾ ਇਨਕਾਰ, ਇੰਡਸਟਰੀ ਲਈ ਟੈਕਸ ਮਾਫੀ ਲਈ ਕੀਤੀ ਪੁਕਾਰ। ਟੈਕਸ ਮਾਫੀ ਕਰਕੇ ਨੈਸਲੇ ਇੱਥੇ ਆਈ, ਕਿੰਨੇ ਲੋਕਾਂ ਦੀ ਕਿਸਮਤ ਜਿਸ ਨੇ ਚਮਕਾਈ। ਇੱਕ ਵੱਡਾ ਸਿਵਲ ਹਸਪਤਾਲ ਸੀ ਖੁਲ੍ਹਵਾਇਆ, ਜਿਸ ਨੇ ਡਾਕਟਰ ਮਥੁਰਾ ਦਾਸ ਦਾ ਨਾਂ ਚਮਕਾਇਆ। ਬੜਾ ਮਸ਼ਹੂਰ ਸੀ ਤਾਂਗਿਆਂ ਵਾਲਾ ਅੱਡਾ, ਭਾਰ ਢੋਣ ਲਈ ਚੱਲਦਾ ਸੀ ਉਦੋਂ ਗੱਡਾ। ਐਨ ਐਚ ਪਚਾਨਵੇਂ 'ਤੇ ਵਸਿਆ ਮੋਗਾ ਉਦੋਂ, ਚੌਵੀ ਨਵੰਬਰ ਉੱਨੀ ਸੌ ਪਚਾਨਵੇਂ ਨੂੰ ਜ਼ਿਲ੍ਹਾ ਬਣਿਆ ਜਦੋਂ। ਪੰਜ ਬਲਾਕ, ਛੇ ਮਿਊਂਸਪਲ ਕਾਰਪੋਰੇਸ਼ਨ, ਤਿੰਨ ਸੌ ਬਾਈ ਪਿੰਡ ਇਸ ਅਧੀਨ। ਇੱਥੋਂ ਦੇ ਜਾਇਆਂ ਨੇ ਵਿਦੇਸ਼ਾਂ ਵਿੱਚ ਮਨਵਾਈ ਆਪਣੀ ਈਨ। ਸਦਾ ਤਰੱਕੀ ਦੀਆਂ ਰਾਹਾਂ ਛੂੰਹਦਾ ਰਹੇ ਮੋ ਸ਼ਹਿਰ ਮੋਗਾ। ਨਾਗੀ ਹੁਣ ਮੋਗਾ ਨਹੀਂ ਰਿਹਾ, ਸਿਰਫ ਚਾਹ ਜੋਗਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ।